ਆ ਦੇਖੋ ਜੀ, ਮੇਰੇ ਘਰ ਦੇ ਵਿੱਚ ਚੋਰੀ ਹੋਈ ਆ ਔਰ ਚੋਰੀ ਮੇਜਰ ਸਿੰਘ ਨੇ ਕਰੀ ਆ। ਔਰ ਪਹਿਲਾਂ ਮੇਰੇ ਘਰ ਵਾਲੇ ਨੂੰ ਝੂਠਾ ਪਰਚਾ ਕਰਵਾ ਕੇ ਇਹਨਾਂ ਨੇ 18 ਤਰੀਕ ਦੀ ਦਿਨ ਸ਼ਨੀਵਾਰ ਨੂੰ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਪਹਿਲਾਂ ਪੁਲਿਸ ਦੇ ਥਰੂ ਚੁਕਵਾਇਆ ਔਰ ਪੁਲਿਸ ਦੀ ਮੌਜੂਦਗੀ ਵਿੱਚ ਇਹ ਸਾਰਾ ਸਮਾਨ, ਆ ਦੇਖੋ, ਸਾਰਾ ਸਮਾਨ ਤੋੜ ਭੰਨ ਕੀਤੀ ਪਈ ਆ ਮੇਰੇ ਸਾਰੇ ਸਮਾਨ ਦੀ। ਆ ਦੇਖੋ, ਆ ਲੋਕਰ ਤੱਕ ਤੋੜੇ ਪਏ ਨੇ, ਜਵੈਲਰੀ ਸਾਰੀ ਲੋਕਰਾਂ ਚੋਂ ਹੈ ਨਹੀਂ ਆ, ਪੈਸੇ ਧੇਲਾ ਕੁਛ ਨਹੀਂ ਹੈਗਾ ਇਹਦੇ ਵਿੱਚ। ਆ ਮੇਰੇ ਕੱਪੜੇ ਆ, ਬੱਚਿਆਂ ਦੇ ਕੱਪੜੇ ਤੱਕ ਸਾਰੇ ਇਹਨਾਂ ਨੇ ਚੋਰੀ ਕਰ ਲਿਆ। ਸਾਰੇ ਖਾਨੇ ਖਾਲੀ ਕੀਤੇ ਪਏ ਆ, ਬੱਚਿਆਂ ਦੇ ਵੀ ਕੱਪੜੇ ਨਹੀਂ ਹੈਗੇ ਇਹਦੇ ਵਿੱਚ। ਔਰ ਇੱਧਰ ਆ ਸਾਰਾ ਮੇਰੇ ਸਿਲੰਡਰ ਸਲੁੰਡਰ ਕੁਛ ਨਹੀਂ ਹੈਗਾ ਇਹਨਾਂ ਨੇ ਛੱਡਿਆ। ਦੋ ਸਿਲੰਡਰ ਸੀਗੇ, ਉਹ ਵੀ ਨਹੀਂ ਛੱਡੇ, ਭਾਂਡੇ ਭੁੰਡੇ ਕੁਛ ਨਹੀਂ ਛੱਡੇ ਹੈਗੇ ਇਹਨਾਂ ਨੇ ਮੇਰੇ। ਬੈੱਡਾਂ ਦਾ ਬੁਰਾ ਹਾਲ ਸਾਰਾ।
ਫਾਈਲਾਂ ਦੀਆਂ ਫਾਈਲਾਂ ਵੀ ਨਹੀਂ ਹੈਗੀਆਂ, ਸਾਰੀਆਂ ਫਾਈਲਾਂ ਗਾਇਬ ਕਰਤੀਆਂ ਉਹਨਾਂ ਨੇ।
ਕੁਛ ਨਹੀਂ ਹੈਗਾ।
ਸਾਨੂੰ ਨਹੀਂ ਇਹ ਪਤਾ ਵੀ ਉਹਨਾਂ ਨੇ ਕਿੱਥੇ ਕਿੱਥੇ ਲੈ ਕੇ ਗਏ ਯਾਰ, ਕਿੱਥੇ ਨਹੀਂ ਲੈ ਕੇ ਗਏ ਹੈਗੇ।
ਸਾਰਾ ਇਹਨਾਂ ਨੇ
ਸਾਰਾ ਸਮਾਨ ਦੇ ਵਿੱਚ ਉਹਨਾਂ ਨੇ ਉਹ ਕਰ ਦਿਆ।
ਆ ਬੈੱਡ ਖੋਲ ਕੇ ਦਿਖਾਓ, ਸਾਰਾ ਬੈੱਡ ਖਾਲੀ ਪਿਆ ਮੇਰਾ। ਬੈੱਡ ਖੋਲ ਕੇ ਦਿਖਾਓ, ਆਹ ਸਾਰਾ ਬੈੱਡ ਖਾਲੀ ਕੀਤਾ ਪਿਆ ਇਹਨਾਂ ਨੇ।
ਆਹ ਦੇਖੋ ਜੀ, ਬੈੱਡ ਵੀ ਖਾਲੀ ਆ ਜੀ।
ਬੈੱਡ ਵੀ ਖਾਲੀ ਆ, ਕੋਈ ਸਮਾਨ ਨਹੀਂ ਹੈਗਾ ਸਾਡਾ ਇਹਦੇ ਵਿੱਚ, ਕੁਛ ਨਹੀਂ ਹੈਗਾ ਇਹਦੇ ਵਿੱਚ, ਸਭ ਕੁਝ ਕੱਢ ਲਿਆ।
ਆਹ ਸਾਰੀਆਂ ਏਦਾਂ ਹੀ ਤੋੜ ਭੰਨ ਕੀਤਾ ਪਿਆ ਸਮਾਨ ਦਾ। ਇੱਧਰ ਵੀ ਬੈੱਡ ਸਾਰੇ ਹੀ।
ਫਰਿੱਜ 'ਚ ਵੀ ਕੁਝ ਨਹੀਂ ਛੱਡਿਆ ਜੀ।
ਆ ਦੇਖੋ ਕਿੱਦਾਂ ਬੁਰਾ ਹਾਲ ਕੀਤਾ ਪਿਆ ਸਾਰੇ। ਬੈੱਡ ਵਿੱਚ ਤੇ ਖਾਲੀ ਆ ਜਮਾਂ ਹੀ।
ਖਾਲੀ ਬੈੱਡ ਆ ਔਰ ਸਾਰਾ ਕੁਝ ਉਹਨਾਂ ਨੇ ਕੱਢ ਲਿਆ।
ਪਏ ਆ ਸਾਰੇ, ਮੇਰੇ ਬੈੱਡ
ਸਭ ਕੁਝ ਤੋੜ ਦਿਆ।
ਕੁਝ ਨਹੀਂ ਛੱਡਿਆ ਜੀ।
ਬੈੱਡ ਬੁੱਡ ਸਭ। ਆ ਦੇਖੋ ਜੀ, ਜਿੰਨਾ ਵੀ ਸਾਰਾ ਸਮਾਨ ਆ, ਕੁਛ ਤਾਂ ਸਾਨੂੰ ਮਿਲ ਗਿਆ ਏ, ਕੁਛ ਇਹਦੇ ਵਿੱਚੋਂ ਰਜਿਸਟਰੀਆਂ, ਮੇਰੇ ਬੱਚਿਆਂ ਦੇ ਡਾਕੂਮੈਂਟ, ਮੇਰੇ ਘਰ ਵਾਲੇ ਦੇ ਡਾਕੂਮੈਂਟ, ਸਿਲੰਡਰ, ਛੇ ਅੰਗੂਠੀਆਂ ਮੇਰੀਆਂ, ਚਾਰ ਲੇਡੀਜ਼ ਅੰਗੂਠੀਆਂ, ਦੋ ਜੈਂਟਸ ਅੰਗੂਠੀਆਂ ਨਹੀਂ ਹੈਗੀਆਂ, ਪੈਸਾ ਨਹੀਂ ਹੈਗਾ ਮੇਰਾ। ਔਰ ਜਿੰਨਾ ਵੀ ਸਮਾਨ ਇੱਥੇ ਪਿਆ ਤਾਂ ਕੁਛ ਨਹੀਂ ਮੈਨੂੰ ਮਿਲਿਆ, ਬਸ ਆਹ ਸਮਾਨ ਤੁਹਾਡੇ ਸਾਹਮਣੇ ਆ।
1.5 ਲੱਖ ਵੀ ਨਹੀਂ ਮਿਲਿਆ।
1.5 ਲੱਖ
ਪਿਆ ਏ ਸਮਾਨ।
1.5 ਲੱਖ।
1.5 ਲੱਖ ਰੁਪਈਆ ਨਹੀਂ ਮਿਲਿਆ ਹੈਗਾ। ਉਹ ਅਸੀਂ ਲਿਆ ਕੇ ਰੱਖਿਆ ਤਾਂ ਮਕਾਨ ਦੀ ਤਿਆਰੀ ਕਰਾਉਣੇ ਵਾਸਤੇ, ਕਿਸੇ ਤੇ ਫੜਿਆ ਤਾਂ ਸਾਡਾ ਉਹ ਪੈਸਾ ਨਹੀਂ ਮਿਲਿਆ ਹੈਗਾ, ਸਾਡੀਆਂ ਟੁੰਬਾਂ ਨਹੀਂ ਮਿਲੀਆਂ ਹੈਗੀਆਂ। ਆ ਬਾਕੀ ਛੋਟਾ ਮੋਟਾ ਸਮਾਨ ਪਿਆ ਹੈ, ਜਿਤਨਾ ਅਸੀਂ ਟੋਲਿਆ ਉਹਦੇ ਵਿੱਚੋਂ ਕੁਛ ਸਾਨੂੰ ਮਿਲ ਗਿਆ, ਸਾਨੂੰ ਕੁਛ ਮਿਲਿਆ ਨਹੀਂ ਹੈਗਾ।
ਔਰ ਪੁਲਿਸ ਨੂੰ ਵੀ ਔਰ ਥਾਣੇ ਦੇ ਵਿੱਚ ਵੀ ਜਾ ਕੇ ਅਸੀਂ ਇਹ ਸ਼ਿਕਾਇਤ ਕੀਤੀ ਆ ਵੀ ਮੇਰਾ ਇਹ ਸਮਾਨ ਨਹੀਂ ਮਿਲਿਆ ਤੇ ਪੁਲਿਸ ਕਾਰਵਾਈ ਕੁਛ ਨਹੀਂ ਕਰ ਰਹੀ ਹੈਗੀ।
ਸਾਡੀ ਸੁਣਵਾਈ ਨਹੀਂ ਕਰ
ਸਾਡੀ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ।
ਸਾਨੂੰ ਹੈਲਪ ਦੀ ਜ਼ਰੂਰਤ ਆ, ਸਾਡੀ ਹੈਲਪ ਕੀਤੀ ਜਾਵੇ।
ਇਹ ਜਿਹੜਾ ਜਿੰਨਾ ਵੀ ਮੇਰਾ ਸਮਾਨ ਗਵਾਚਿਆ ਹੈ, ਚੋਰੀ ਹੋਈ ਆ, ਇਹ ਸਾਰੇ ਸਮਾਨ ਦੀ ਮੈਂ ਪੁਲਿਸ ਨੂੰ ਜਾ ਕੇ ਸ਼ਿਕਾਇਤ ਕੀਤੀ ਆ, ਪਰ ਪੁਲਿਸ ਮੇਜਰ ਸਿੰਘ ਤੇ ਉਹਦੇ ਗੁੰਡਿਆਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਹੈਗੀ। ਔਰ ਮੇਰੀ ਹੱਥ ਜੋੜ ਕੇ ਬੇਨਤੀ ਆ ਔਰ ਮੇਰੀ ਮਦਦ ਕੀਤੀ ਜਾਵੇ ਔਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਇਸ ਵੀਡੀਓ ਦੇ ਵਿੱਚ ਜਿਵੇਂ ਕਿ ਤੁਸੀਂ ਸੁਣਿਆ ਕਿਵੇਂ ਜੋ ਕਿ ਚੋਰੀ ਕੀਤੀ ਗਈ ਇੱਕ ਘਰ ਦੇ ਵਿੱਚ। ਔਰ ਮੈਂ ਤੁਹਾਨੂੰ ਦੱਸਦਾ ਕਿ ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਆ ਰਹੀ ਹੈ, ਦੱਸਿਆ ਜਾ ਰਿਹਾ ਕਿ ਇਹ ਘਰ ਹੈ ਜੋ ਕਿ ਰੋਪੜ ਦੇ ਇੱਕ ਪਰਮੇਸ਼ਰ ਦੇ ਦਾਸ, ਜਿਵੇਂ ਕਿ ਕਹਿ ਸਕਦੇ ਇੱਕ ਪਾਸਟਰ ਜੀ ਦਾ ਘਰ ਹੈ, ਜਿਸ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ, ਕੁਝ ਵਿਰੋਧੀਆਂ ਦੇ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਚੋਰੀ ਨੂੰ ਅੰਜਾਮ ਦਿੱਤਾ ਗਿਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਔਰ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਕਿ ਕਿਵੇਂ ਇੰਨੀ ਵੱਡੀ ਜੋ ਕਿ ਚੋਰੀ ਕੀਤੀ ਗਈ, ਇੱਥੋਂ ਤੱਕ ਕਿ ਘਰ ਦੇ ਵਿੱਚ ਕੋਈ ਸਮਾਨ ਤੱਕ ਵਿਰੋਧੀਆਂ ਦੇ ਵੱਲੋਂ ਛੱਡਿਆ ਨਹੀਂ ਗਿਆ, ਸਿਲੰਡਰ ਤੱਕ ਚੋਰੀ ਕਰ ਲਿੱਤੇ ਗਏ ਔਰ ਛੋਟੇ ਬੱਚਿਆਂ ਦੇ ਕੱਪੜੇ ਤੱਕ ਤੁਸੀਂ ਦੇਖਿਆ ਕਿ ਕਿਵੇਂ ਚੋਰੀ ਕੀਤੇ ਗਏ। ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਵਿਰੋਧੀਆਂ ਦੀਆਂ ਤਾਕਤਾਂ ਇੱਥੋਂ ਤੱਕ ਵੱਧ ਗਈਆਂ ਨੇ, ਇੱਥੋਂ ਤੱਕ ਸ਼ਰਾਰਤਾਂ ਵੱਧ ਗਈਆਂ ਕਿ ਹੁਣ ਉਹ ਪਾਸਟਰਾਂ ਦੇ ਘਰਾਂ ਦੇ ਵਿੱਚ ਚੋਰੀ ਕਰਨ ਤੇ ਉਤਰ ਆਏ ਨੇ।
ਆ ਦੇਖੋ ਜੀ, ਮੇਰੇ ਘਰ ਦੇ ਵਿੱਚ ਚੋਰੀ ਹੋਈ ਆ ਔਰ ਚੋਰੀ ਮੇਜਰ ਸਿੰਘ ਨੇ ਕਰੀ ਆ। ਔਰ ਪਹਿਲਾਂ ਮੇਰੇ ਘਰ ਵਾਲੇ ਨੂੰ ਝੂਠਾ ਪਰਚਾ ਕਰਵਾ ਕੇ ਇਹਨਾਂ ਨੇ 18 ਤਰੀਕ ਦੀ ਦਿਨ ਸ਼ਨੀਵਾਰ ਨੂੰ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਪਹਿਲਾਂ ਪੁਲਿਸ ਦੇ ਥਰੂ ਚੁਕਵਾਇਆ ਔਰ ਪੁਲਿਸ ਦੀ ਮੌਜੂਦਗੀ ਵਿੱਚ ਇਹ ਸਾਰਾ ਸਮਾਨ, ਆ ਦੇਖੋ, ਸਾਰਾ ਸਮਾਨ ਤੋੜ ਭੰਨ ਕੀਤੀ ਪਈ ਆ ਮੇਰੇ ਸਾਰੇ ਸਮਾਨ ਦੀ। ਆ ਦੇਖੋ, ਆ ਲੋਕਰ ਤੱਕ ਤੋੜੇ ਪਏ ਨੇ, ਜਵੈਲਰੀ ਸਾਰੀ ਲੋਕਰਾਂ ਚੋਂ ਹੈ ਨਹੀਂ ਆ, ਪੈਸੇ ਧੇਲਾ ਕੁਛ ਨਹੀਂ ਹੈਗਾ ਇਹਦੇ ਵਿੱਚ। ਆ ਮੇਰੇ ਕੱਪੜੇ ਆ, ਬੱਚਿਆਂ ਦੇ ਕੱਪੜੇ ਤੱਕ ਸਾਰੇ ਇਹਨਾਂ ਨੇ ਚੋਰੀ ਕਰ ਲਿਆ। ਸਾਰੇ ਖਾਨੇ ਖਾਲੀ ਕੀਤੇ ਪਏ ਆ, ਬੱਚਿਆਂ ਦੇ ਵੀ ਕੱਪੜੇ ਨਹੀਂ ਹੈਗੇ ਇਹਦੇ ਵਿੱਚ। ਔਰ ਇੱਧਰ ਆ ਸਾਰਾ ਮੇਰੇ ਸਿਲੰਡਰ ਸਲੁੰਡਰ ਕੁਛ ਨਹੀਂ ਹੈਗਾ ਇਹਨਾਂ ਨੇ ਛੱਡਿਆ। ਦੋ ਸਿਲੰਡਰ ਸੀਗੇ, ਉਹ ਵੀ ਨਹੀਂ ਛੱਡੇ, ਭਾਂਡੇ ਭੁੰਡੇ ਕੁਛ ਨਹੀਂ ਛੱਡੇ ਹੈਗੇ ਇਹਨਾਂ ਨੇ ਮੇਰੇ। ਬੈੱਡਾਂ ਦਾ ਬੁਰਾ ਹਾਲ ਸਾਰਾ।
ਫਾਈਲਾਂ ਦੀਆਂ ਫਾਈਲਾਂ ਵੀ ਨਹੀਂ ਹੈਗੀਆਂ, ਸਾਰੀਆਂ ਫਾਈਲਾਂ ਗਾਇਬ ਕਰਤੀਆਂ ਉਹਨਾਂ ਨੇ।
ਬੱਚਿਆਂ ਦੇ ਡਾਕੂਮੈਂਟ ਕੁਛ ਨਹੀਂ ਹੈਗੇ। ਆ ਦੇਖੋ ਸਮਾਨ ਇੱਧਰ ਸਾਰਾ ਸਾਰਾ ਸਮਾਨ ਮੇਰਾ ਸਾਰਾ ਇਹਨਾਂ ਨੇ ਖਤਮ ਕਰਤਾ।
ਸਾਨੂੰ ਨਹੀਂ ਇਹ ਪਤਾ ਵੀ ਉਹਨਾਂ ਨੇ ਕਿੱਥੇ ਕਿੱਥੇ ਲੈ ਕੇ ਗਏ ਯਾਰ, ਕਿੱਥੇ ਨਹੀਂ ਲੈ ਕੇ ਗਏ ਹੈਗੇ। ਸਾਰਾ ਸਮਾਨ ਦੇ ਵਿੱਚ ਉਹਨਾਂ ਨੇ ਉਹ ਕਰ ਦਿਆ, ਸਾਰਾ ਸਮਾਨ ਕੁਛ ਨਹੀਂ ਮਿਲ ਰਿਹਾ ਹੈਗਾ ਸਾਨੂੰ।
ਆ ਬੈੱਡ ਖੋਲ ਕੇ ਦਿਖਾਓ, ਸਾਰਾ ਬੈੱਡ ਖਾਲੀ ਪਿਆ ਮੇਰਾ। ਬੈੱਡ ਖੋਲ ਕੇ ਦਿਖਾਓ, ਆਹ ਸਾਰਾ ਬੈੱਡ ਖਾਲੀ ਕੀਤਾ ਪਿਆ ਇਹਨਾਂ ਨੇ।
ਆਹ ਦੇਖੋ ਜੀ, ਬੈੱਡ ਵੀ ਖਾਲੀ ਆ ਜੀ।
ਬੈੱਡ ਵੀ ਖਾਲੀ ਆ, ਕੋਈ ਸਮਾਨ ਨਹੀਂ ਹੈਗਾ ਸਾਡਾ ਇਹਦੇ ਵਿੱਚ, ਕੁਛ ਨਹੀਂ ਹੈਗਾ ਇਹਦੇ ਵਿੱਚ, ਸਭ ਕੁਝ ਕੱਢ ਲਿਆ।
ਆਹ ਸਾਰੀਆਂ ਏਦਾਂ ਹੀ ਤੋੜ ਭੰਨ ਕੀਤਾ ਪਿਆ ਸਮਾਨ ਦਾ, ਇੱਧਰ ਵੀ ਬੈੱਡ ਸਾਰੇ ਹੀ।
ਫਰਿੱਜ 'ਚ ਵੀ ਕੁਝ ਨਹੀਂ ਛੱਡਿਆ ਜੀ।
ਆ ਦੇਖੋ ਕਿੱਦਾਂ ਬੁਰਾ ਹਾਲ ਕੀਤਾ ਪਿਆ ਸਾਰੇ ਬੈੱਡ ਵਿੱਚ ਤੇ ਖਾਲੀ ਆ ਜਮਾਂ ਹੀ।
ਖਾਲੀ ਬੈੱਡ ਆ, ਔਰ ਸਾਰਾ ਕੁਝ ਉਹਨਾਂ ਨੇ ਕੱਢ ਲਿਆ।
ਪਏ ਆ ਸਾਰੇ, ਮੇਰੇ ਬੈੱਡ
ਸਭ ਕੁਝ ਤੋੜ ਦਿਆ।
ਕੁਛ ਨਹੀਂ ਛੱਡਿਆ ਜੀ।
ਬੈੱਡ ਬੁੱਡ ਸਭ। ਆ ਦੇਖੋ ਜੀ, ਜਿੰਨਾ ਵੀ ਸਾਰਾ ਸਮਾਨ ਆ, ਕੁਛ ਤਾਂ ਸਾਨੂੰ ਮਿਲ ਗਿਆ ਏ, ਕੁਛ ਇਹਦੇ ਵਿੱਚੋਂ ਰਜਿਸਟਰੀਆਂ, ਮੇਰੇ ਬੱਚਿਆਂ ਦੇ ਡਾਕੂਮੈਂਟ, ਮੇਰੇ ਘਰ ਵਾਲੇ ਦੇ ਡਾਕੂਮੈਂਟ, ਸਿਲੰਡਰ, ਛੇ ਅੰਗੂਠੀਆਂ ਮੇਰੀਆਂ, ਚਾਰ ਲੇਡੀਜ਼ ਅੰਗੂਠੀਆਂ, ਦੋ ਜੈਂਟਸ ਅੰਗੂਠੀਆਂ ਨਹੀਂ ਹੈਗੀਆਂ, ਪੈਸਾ ਨਹੀਂ ਹੈਗਾ ਮੇਰਾ। ਔਰ ਜਿੰਨਾ ਵੀ ਸਮਾਨ ਇੱਥੇ ਪਿਆ ਤਾਂ ਕੁਛ ਨਹੀਂ ਮੈਨੂੰ ਮਿਲਿਆ, ਬਸ ਆਹ ਸਮਾਨ ਤੁਹਾਡੇ ਸਾਹਮਣੇ ਆ।
1.5 ਲੱਖ ਵੀ ਨਹੀਂ ਮਿਲਿਆ।
1.5 ਲੱਖ
ਪਿਆ ਇਹ ਸਮਾਨ।
1.5 ਲੱਖ।
1.5 ਲੱਖ ਰੁਪਈਆ ਨਹੀਂ ਮਿਲਿਆ ਹੈਗਾ। ਉਹ ਅਸੀਂ ਲਿਆ ਕੇ ਰੱਖਿਆ ਤਾਂ ਮਕਾਨ ਦੀ ਤਿਆਰੀ ਕਰਾਉਣੇ ਵਾਸਤੇ, ਕਿਸੇ ਤੇ ਫੜਿਆ ਤਾਂ ਸਾਡਾ ਉਹ ਪੈਸਾ ਨਹੀਂ ਮਿਲਿਆ ਹੈਗਾ, ਸਾਡੀਆਂ ਟੁੰਬਾਂ ਨਹੀਂ ਮਿਲੀਆਂ ਹੈਗੀਆਂ। ਆ ਬਾਕੀ ਛੋਟਾ ਮੋਟਾ ਸਮਾਨ ਪਿਆ ਹੈ, ਜਿਤਨਾ ਅਸੀਂ ਟੋਲਿਆ ਉਹਦੇ ਵਿੱਚੋਂ ਕੁਛ ਸਾਨੂੰ ਮਿਲ ਗਿਆ, ਸਾਨੂੰ ਕੁਛ ਮਿਲਿਆ ਨਹੀਂ ਹੈਗਾ।
ਔਰ ਪੁਲਿਸ ਨੂੰ ਵੀ ਔਰ ਥਾਣੇ ਦੇ ਵਿੱਚ ਵੀ ਜਾ ਕੇ ਅਸੀਂ ਇਹ ਸ਼ਿਕਾਇਤ ਕੀਤੀ ਆ ਵੀ ਮੇਰਾ ਇਹ ਸਮਾਨ ਨਹੀਂ ਮਿਲਿਆ ਤੇ ਪੁਲਿਸ ਕਾਰਵਾਈ ਕੁਛ ਨਹੀਂ ਕਰ ਰਹੀ ਹੈਗੀ।
ਸਾਡੀ ਸੁਣਵਾਈ ਨਹੀਂ ਕਰ
ਸਾਡੀ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ।
ਸਾਨੂੰ ਹੈਲਪ ਦੀ ਜ਼ਰੂਰਤ ਆ, ਸਾਡੀ ਹੈਲਪ ਕੀਤੀ ਜਾਵੇ।
ਇਹ ਜਿਹੜਾ ਜਿੰਨਾ ਵੀ ਮੇਰਾ ਸਮਾਨ ਗਵਾਚਿਆ ਹੈ, ਚੋਰੀ ਹੋਈ ਆ, ਇਹ ਸਾਰੇ ਸਮਾਨ ਦੀ ਮੈਂ ਪੁਲਿਸ ਨੂੰ ਜਾ ਕੇ ਸ਼ਿਕਾਇਤ ਕੀਤੀ ਆ, ਪਰ ਪੁਲਿਸ ਮੇਜਰ ਸਿੰਘ ਤੇ ਉਹਦੇ ਗੁੰਡਿਆਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਹੈਗੀ। ਔਰ ਮੇਰੀ ਹੱਥ ਜੋੜ ਕੇ ਬੇਨਤੀ ਆ ਔਰ ਮੇਰੀ ਮਦਦ ਕੀਤੀ ਜਾਵੇ ਔਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਤੁਸੀਂ ਦੇਖਿਆ ਵੀਡੀਓ ਨੂੰ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਪ੍ਰਸ਼ਾਸਨ ਤੱਕ ਅਸੀਂ ਇਸ ਚੀਜ਼ ਨੂੰ ਪਹੁੰਚਾ ਸਕੀਏ ਔਰ ਪ੍ਰਸ਼ਾਸਨ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਵਿਰੁੱਧ ਕਾਰਵਾਈ ਕਰੇ, ਉਹਨਾਂ ਨੂੰ ਜੋ ਕਿ ਸਲਾਖਾਂ ਦੇ ਵਿੱਚ ਸੁੱਟੇ ਕਿ ਮਸੀਹ ਲੋਕਾਂ ਨੂੰ ਨਿਆਂ ਮਿਲ ਸਕੇ। ਔਰ ਵੀਡੀਓ ਨੂੰ ਸ਼ੇਅਰ ਕਰੋ ਔਰ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ।